ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ 'ਚ। ਲਓ ਮਿੱਤਰੋ, ਅੱਜ ਇਹ ਵੀਡੀਓ ਹੈਗੀ ਆ ਸਪੈਸ਼ਲ ਐਡੀਸ਼ਨ ਵਾਲਾ ਵੀਰਾਂ ਵਾਸਤੇ, ਹਾਲੈਂਡ ਵਾਸਤੇ। ਆਪਣੇ ਕੋਲ ਅੱਜ ਦੋ ਟਰੈਕਟਰ ਨੇ, ਇੱਕ ਦੀ ਆਪਾਂ ਕੇਮ ਚੇਂਜ ਕਰਾਈ ਹੋਈ ਹੈ, ਇੱਕ ਕੰਪਨੀ ਫਿੱਟ ਆ। ਦੋਹਾਂ ਦਾ ਅੱਜ ਤੁਹਾਨੂੰ ਫਰਕ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਹ ਚੱਲ ਰਿਹਾ ਆਪਣੇ ਵਾਲਾ, ਇਹ ਹਜੇ ਕੰਪਨੀ ਫਿੱਟ ਆ, ਇਹਦੀ ਪਰਫਾਰਮੈਂਸ ਦੇਖ ਰਹੇ ਆ। ਉਹ ਜਿਹੜਾ ਉਧਰ ਖੜਾ, ਉਹਦੀ ਇਕੱਲੀ ਆਪਾਂ ਨੇ ਕੇਮ ਚੇਂਜ ਕਰਾਈ ਆ। ਦੋਹਾਂ ਦਾ ਫਰਕ ਦੇਖਣਾ ਅੱਜ। ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਪੂਰਾ ਅੱਜ ਨਿਚੋੜ ਕੱਢ ਦਾਂਗੇ ਵੀਡੀਓ 'ਚ ਵੀ ਜਿਹੜੀ ਕੇਮ ਦਾ ਰੌਲਾ ਵੀ ਉਹ ਕੀ ਚੱਕਰ ਆ, ਕੀ ਗੱਲਬਾਤ ਆ, ਸਾਰਾ ਕੁਝ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਆਹ ਚੈੱਕ ਕਰੋ ਮਿੱਟੀ। ਇਹ ਮਾਡਲ ਹੈਗਾ 2023, ਤੁਹਾਨੂੰ ਪਤਾ ਹੀ ਆ। ਉਹ ਵਾਲਾ 20 ਮਾਡਲ ਆ, ਉਹਦੀ ਕੇਮ ਚੇਂਜ ਕਰਾਈ ਹੋਈ ਆ। ਦੇਖੋ ਟਰੈਕਟਰ। ਲਓ ਜੀ, ਪਹਿਲੇ ਮੀਡੀਅਮ 'ਚ ਆ। ਹੁਣ ਤੁਹਾਨੂੰ ਚੱਕਰ ਦਿਖਾਵਾਂ ਪੂਰਾ ਕਰ ਲਾ, ਕਿੰਨੇ ਕੁ ਚੱਕਰ ਤੋੜੂਗਾ। 1700 ਚੱਕਰ ਆ। 1500 ਤੇ ਆ ਗਿਆ ਉਹ। 1600 ਤੇ ਆਉਂਦਾ ਨਾ। 150 ਚੱਕਰ ਤੋੜ ਰਿਹਾ ਇਹ। ਪਹਿਲਾ ਮੀਡੀਅਮ ਗੇਅਰ ਆ। ਕਰੋ ਮਿੱਟੀ ਚੈੱਕ। ਲੀਵਰ ਦੋਨੇ ਥੱਲੇ ਆ, ਦੋਨੇ ਲੀਵਰ ਥੱਲੇ ਆ। ਲੀਵਰ ਵੀ ਤੁਹਾਨੂੰ ਦਿਖਾ ਦਿੰਦੇ ਆ, ਦੋਨੇ ਲੀਵਰ ਡਾਊਨ ਨੇ।
ਇਹ ਆਪਣਾ ਕੰਪਨੀ ਫਿਟਡ ਆ, ਕੋਈ ਇਹ 'ਚ ਮੋਡੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਸਿੰਪਲ ਚੱਲ ਰਿਹਾ। ਇਹ ਜਿਹੜੀ ਇਹਦੇ ਕੇਮ ਦੇ ਨਾਂ ਤੇ ਲੁੱਟ ਮਚਾਈ ਹੋਈ ਹੈ ਲੋਕਾਂ ਨੇ, ਉਹ ਸਾਰਾ ਆਪਾਂ ਅੱਜ ਦੇਖਣਾ ਵੀ ਕੀ ਫਰਕ ਪੈਂਦਾ, ਕੀ ਨਹੀਂ, ਕਿਉਂਕਿ ਲੋਕ ਤੁਹਾਨੂੰ ਪਤਾ ਲੱਖ ਲੱਖ ਰੁਪਈਆ ਇਹਦੀ ਮੋਡੀਫਿਕੇਸ਼ਨ ਦਾ ਲਈ ਜਾਂਦੇ ਆ। ਆਹ ਕੰਪਨੀ ਫਿੱਟ ਵੀ ਪੂਰਾ, ਦੋਨੇ ਲੀਵਰ ਦਿੱਤੇ ਹੋਏ ਆ, ਪੂਰਾ ਵਧੀਆ ਪਰਫਾਰਮੈਂਸ ਦੇ ਰਿਹਾ। ਬਾਕੀ ਉਹ ਚਲਾ ਕੇ ਦੇਖਾਂਗੇ ਵੀ ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ। ਆਹ ਦੇਖ ਲਓ, ਪਹਿਲਾਂ ਵੀ ਵਾਹਿਆ ਹੋਇਆ, ਜ਼ੋਰ ਦਾ ਪਤਾ ਵਾਹੇ ਹੋਏ 'ਚ ਹੀ ਲੱਗਦਾ, ਜਦੋਂ ਆਹ ਮਿੱਟੀ ਜਿਵੇਂ ਮੂਹਰੇ ਤੁਰਦੀ ਆ। ਇਹ ਵੀ ਫੁੱਲ ਜ਼ੋਰ ਮਾਰ ਰਿਹਾ, ਕੋਈ ਦਬਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ। 1700 ਚੱਕਰ ਤੇ ਚਲਾ ਰਹੇ ਆ। ਬਾਕੀ ਤੇਲ ਦਾ ਫਰਕ ਪਤਾ ਲੱਗੂਗਾ, ਕਿਉਂਕਿ ਤੇਲ ਕਹਿੰਦੇ ਉਸ ਤੋਂ ਬਾਅਦ ਘਟਾ ਜਾਣਾ ਹੁੰਦਾ। ਬਾਕੀ ਇਹ ਵੀਡੀਓ 'ਚ ਤਾਂ ਆਪਾਂ ਤੇਲ ਤੂਲ ਮਿਲਿਆ ਨਹੀਂ ਹੈਗਾ, ਇਹ 'ਚ ਇਕੱਲਾ ਆਪਾਂ ਜ਼ੋਰ ਦਾ ਹੀ ਡਿਫਰੈਂਸ ਦੇਖਣਾ ਵੀ ਚੱਲਦਾ ਕਿਵੇਂ ਆ। ਤੇਲ ਵਾਲੀ ਵੀਡੀਓ ਦਾ ਕੋਈ ਅੱਗੇ ਵੀਡੀਓ 'ਚ ਕਰਾਂਗੇ ਤੇਲ ਵਾਲਾ ਕੰਮ, ਫਿਲਹਾਲ ਆਪਾਂ ਜ਼ੋਰ ਵਾਲਾ ਹੀ ਕਰਾਂਗੇ। ਪੂਰਾ ਵਧੀਆ ਚੱਲ ਰਿਹਾ ਹੈ, ਕੋਈ ਐ ਨਹੀਂ ਵੀ ਖੇਤੀ ਦੇ ਹਿਸਾਬ ਨਾਲ ਠੀਕ ਆ ਇਹ, ਵੀ ਜਿਵੇਂ ਨਾਰਮਲ ਖੇਤੀ ਲਈ ਕਰਨਾ, ਆਪਾਂ ਕਿਹੜਾ ਤਵੀਆਂ ਤੇ ਲਾਉਣਾ ਜਾਂ ਟੋਚਨ ਮੁਕਾਬਲਿਆਂ 'ਚ ਲੈ ਕੇ ਜਾਣਾ, ਉਸ ਹਿਸਾਬ ਨਾਲ ਪਰਫਾਰਮੈਂਸ ਇਹਦੀ ਬਹੁਤ ਠੀਕ ਆ। ਬਾਕੀ ਡਰਾਈਵਰ ਨੂੰ ਪੁੱਛਾਂਗੇ ਦੂ ਬਾਅਦ। ਪਹਿਲਾ ਮੀਡੀਅਮ ਗੇਅਰ ਆ, 1700 ਚੱਕਰ ਆ। ਤੋਰਾ ਦੇਖ ਲਓ ਤੁਸੀਂ ਆਪ ਹੀ, ਬਿਲਕੁਲ ਬੱਤ ਦਾ ਤੋਰਾ, ਕਰੀਪਰ ਗੇਅਰ ਆ ਇਹ। ਸਫਾਈ ਵੀ ਇਹਦੇ ਨਾਲ ਪੂਰੀ ਆ। ਬਾਕੀ ਉਹਦਾ ਫਰਕ ਦੇਖਾਂਗੇ ਹੁਣ, ਉਹਦੀ ਕੇਮ ਚੇਂਜ ਹੋਈ ਹੋਈ ਆ। ਆਵਾਜ਼ ਵੀ ਚੈੱਕ ਕਰੋ ਟਰੈਕਟਰ ਦੀ, ਕੋਈ ਇੰਨਾ ਲੋਡ ਨਹੀਂ ਲੈ ਰਿਹਾ, ਬਿਲਕੁਲ ਟਿਕਾਈ ਨਾਲ ਚੱਲ ਰਿਹਾ। ਮਿੱਟੀ ਵੀ ਪੂਰੀ ਗਰਦੋ ਗਰਦ ਕਰਿਆ ਪਿਆ ਕੰਮ।
ਲਓ ਜੀ, ਇਹ 20 ਮਾਡਲ ਆ, ਇਹਦੀ ਕੇਮ ਚੇਂਜ ਆ। ਇਹ ਮਿੱਟੀ ਦੇਖੋ, ਉਹਦੀ ਮਿੱਟੀ ਘੱਟ ਸੀ, ਇਹ ਜ਼ਿਆਦੇ ਆ। ਇਹਦੀ ਕੇਮ ਬਦਲੀ ਹੋਈ ਆ। ਇਹਦੀ ਮਿੱਟੀ ਬਹੁਤ ਜ਼ਿਆਦੇ ਆ। ਦੇਖੋ, ਪੂਰਾ ਢੇਰ ਲਾਤਾ ਮਿੱਟੀ ਦਾ ਇਹਨੇ। ਫਰਕ ਤਾਂ ਹੈ ਕੇਮ ਬਦਲਾਈ ਦਾ। ਆਹ ਦੇਖ ਮਿੱਟੀ, ਫਰਕ ਤਾਂ ਹੈਗਾ। ਐ ਲਾ ਦੇ। ਨਾ, ਹਾਂ, ਉਹ ਘੱਟ ਆ। ਐ ਤਾਂ ਇਹ ਵੀ ਕਰੀਪਰ ਏ। ਦੇਖੋ, ਪੂਰਾ ਢੇਰ ਲਾਤਾ ਤੇ ਮਿੱਟੀ ਦਾ। ਇਹਦੇ ਵੀ ਦੋਨਾਂ ਲੀਵਰ ਡਾਊਨ ਨੇ। ਮਿੱਟੀ ਚੈੱਕ ਕਰੋ। ਫਰਕ ਤਾਂ ਹੈਗਾ ਗੱਲ ਦਾ। ਲੋਡ ਇਹ ਵੀ ਨਹੀਂ ਵਾਂਗੂ ਲੈ ਰਿਹਾ ਕੋਈ ਇੰਨਾ। ਲਓ ਜੀ, ਪਹਿਲੇ ਵੀਡੀਓ 'ਚ 1700 ਚੱਕਰ ਆ। ਇਹ ਦੇਖਾਂਗੇ ਕਿੰਨੇ ਡਰਾਫਟ ਕਰੂ। ਥੋੜਾ ਜਿਹਾ ਵੱਧ ਕਰ ਰਿਹਾ, 200 ਕਰ ਰਿਹਾ ਇਹ। ਹੁਣ ਬਾਹਰ ਵੀ ਗਿਆ ਕਿ ਕੋਈ ਡੂੰਘਾ ਵੀ। ਮਿੱਟੀ ਵੀ ਦੇਖੋ।
ਲਓ ਜੀ, ਦੋਨੇ ਹੈਗੇ ਆ ਕਰੀਪਰ ਗੇਅਰ। ਹੁਣ ਇਹਨਾਂ ਦਾ 1500 ਚੱਕਰ ਆ। ਪਹਿਲਾਂ ਮੀਡੀਅਮ ਤੋਰਾ ਦੇਖਦੇ ਆ। ਉਹਦੇ 17 ਦੇ ਟਾਇਰ ਆ, ਇਹਦੇ 16 ਦੇ। ਪੈਰ ਵਾਲੀ ਕਰ ਲਾ, ਪੈਰਾਂ ਵਾਲੀ ਕਰ ਲਾ। ਹਾਲੇ ਤੱਕ ਤਾਂ ਬਰਾਬਰ ਆ ਰਹੇ ਨੇ। ਥੋੜਾ ਹੀ ਫਰਕ ਹੈ। ਬਸ। ਲਓ ਜੀ, ਉਹਦਾ ਚੌਥਾ ਲੋ, ਇਹਦਾ ਪਹਿਲਾ ਮੀਡੀਅਮ ਆ। ਉਹਦੇ ਟਾਇਰ ਵੱਡੇ ਆ, ਉਹਦੇ ਕਰਕੇ। ਉਹ ਜੀ ਬਰਾਬਰ। ਤੇਰਾ ਪਹਿਲਾ ਮੀਡੀਅਮ। ਲਓ ਜੀ, ਦੋਨਾਂ ਦਾ ਚੌਥਾ ਲੋ। ਫਰਕ ਹੈਗਾ, ਟਾਇਰਾਂ ਦਾ ਫਰਕ ਹੈ। ਲਓ ਜੀ, ਦੋਨਾਂ ਦਾ ਦੂਜਾ ਮੀਡੀਅਮ। ਇਹ ਦੂਜਾ ਮੀਡੀਅਮ ਆ ਦੋਨਾਂ ਦਾ। ਕੋਈ ਜ਼ਿਆਦਾ ਫਰਕ ਨਹੀਂ, ਮਾਮੂਲੀ ਹੀ ਫਰਕ ਆ, ਉਹ ਬਸ ਟਾਇਰਾਂ ਕਰਕੇ ਆ। ਲਓ ਜੀ, ਦੂਜਾ ਮੀਡੀਅਮ ਹੁਣ। ਥੱਲੇ ਸਿੱਟੀ।
ਹਾਂ।
ਉਹ 5:30 ਤੇ ਦੀ ਲੇਬਰ ਇਹ 4:30 ਤੇ ਆ। ਜਿਹੇ ਜਿਹਾ ਨਹੀਂ ਕੰਮ ਉੱਟ ਖੜ ਗਿਆ। ਕਰਤੀ 3.5 ਦੀ ਕਰਤੀ। ਤਿੰਨ ਤੇ ਆ।
ਲਓ ਜੀ, ਵੀਡੀਓ ਤੁਸੀਂ ਦੇਖੀ ਹੈ, ਕੇਮ ਬਦਲਾਈ ਦਾ ਕੋਈ ਬਹੁਤਾ ਫਰਕ ਤਾਂ ਲੱਗਿਆ ਨਹੀਂ ਜ਼ੋਰ ਦਾ, ਸੇਮ ਹੀ ਚੱਲਦੇ ਸੀ ਦੋਨੋਂ, ਇੱਕੋ ਜਿਹਾ ਤੋਰਾ ਸੀ, ਇੱਕੋ ਜਿਹਾ ਜ਼ੋਰ ਸੀ, ਸਭ ਕੁਛ ਵਧੀਆ ਚੱਲ ਰਿਹਾ ਸੀ। ਇਹ ਵੀ ਜਿਹੜਾ ਕੰਪਨੀ ਫਿਟਡ ਹੈ, ਇਹਦਾ ਕਹਿੰਦੇ ਜਿਹੜੇ ਹੁਣ ਨਵੇਂ ਮਾਡਲ ਆਏ ਸੀ ਇਹਨਾਂ ਦਾ ਟਾਰਕ ਵਧਾਤਾ ਸੀ, ਉਹਦੇ ਕਰਕੇ ਸਹੀ ਚੱਲਦਾ ਇਹ। ਬਾਕੀ ਅੱਗੇ ਦੇਖਾਂਗੇ ਹੋਰ ਚਲਾ ਕੇ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।